ਅੱਜ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਦਾ ਜਨਮ ਦਿਨ ਹੈ ਤੇ ਉਹਨਾਂ ਨੂੰ ਸਮਰਪਿਤ ਨੇ ਤੀਆਂ। ਸਾਰਿਆਂ ਨੇ ਰਲ ਕੇ ਕੀਤਾ ਜੀ, ਸਾਰੇ ਸਟਾਫ ਨੇ, ਬੱਚਿਆਂ ਨੇ।
ਅੱਜ ਉਹਨਾਂ ਦਾ ਆਗਮਨ ਦਿਵਸ ਹੈ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੰਮਦੀ ਕਰਮ ਖਨਾਣੋ, ਤੱਕਲਾ ਰਹੇ ਸੁਖਾਲੇ ਥਾਂ। ਇਹ ਮੇਰੇ ਮੁੰਨੇ, ਇਹ ਮੇਰੀ ਗੁੱਝ, ਤੂੰ ਬਾਕੀ ਚੀਜ਼ਾਂ ਚਰਖੇ ਦਾ ਹਵਾ ਲੱਗੀ।
ਇਹਦਾ ਹਾਕੂ ਸੁਖੀ ਦਾ ਗੀਤ ਹੈ, ਕਹਿੰਦੇ ਮੇਰੇ ਚਰਖੇ ਦੀ ਟੁੱਟ ਗਈ ਮਾਲ ਵੇ ਚੰਨ ਕੱਤਾਂ ਗਿਣਾ। ਉਹ ਰੱਬ ਨਾਲ ਬਿਰਤੀ ਦੀ ਗੱਲ ਕਰ ਰਿਹਾ ਵੀ ਇੱਕ ਵਾਰ ਰੱਬ ਨਾਲ ਮੇਰੀ ਬਿਰਤੀ ਟੁੱਟ ਗਈ ਤੇ ਉਹਨਾਂ ਨੂੰ ਦੁਬਾਰਾ ਕਿਵੇਂ ਜੋੜਾਂ। ਮਤਲਬ ਜਿਹੜੇ ਸੂਫੀ ਫਕੀਰ ਸੀ ਸਾਡੇ, ਉਹ ਰੱਬ ਨਾਲ ਗੱਲਾਂ ਕਰਦੇ ਸੀ ਕਵਿਤਾਵਾਂ ਦੇ ਵਿੱਚ।
ਜੋੜਨਾ ਤਾਂ ਰੱਬ ਨਾਲ ਹੀ ਹੁੰਦਾ ਕਿ ਸਾਰੀਆਂ ਗੱਲਾਂ ਰੱਬ ਨਾਲ ਜੁੜਨਾ।
ਇਹ ਮਾਲ ਹੁੰਦੀ ਉਹਦੇ
ਤੇਰਨ ਲਿਆਏ ਸੀ ਉਹ।
Very good.
ਆਪਣਾ ਘੜੇ ਪਸਾਦ ਨਾ ਪਾਵੀਂ ਨਛੱਤਰਾ, ਸੱਸ ਕੁੱਟਣੀ ਇੱਕ ਨਿੰਮ ਦਾ ਘੋਟਣਾ।
ਬਾਜੀ ਬਸ।
ਸਭ ਖਾ ਕੇ ਪਤਾ ਲੱਗਦਾ ਵੀ ਕਿਵੇਂ ਬਣਿਆ ਜੀ। ਇੱਕ ਦੋ ਨਾ ਪਵੀਂ ਤੇਰੇ ਹੇਠ ਕੜਾ ਪਟਵਾਰੀ।
ਕਰਨੇ ਨਾ ਵਰਤਿਆ ਨਹੀਂ ਨਾ ਜਾਂਦਾ।
ਇਹ ਸਾਰਾ ਅੜਤਾਲੀ ਸਾਲ ਪੁਰਾਣਾ ਹੈ ਜੀ, ਉੱਨੀ ਸੌ ਛਿਹੱਤਰ ਦਾ ਬਣਿਆ ਹੋਇਆ।
ਮੇਲਣਾਂ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ, ਕੁੰਡਾਂ ਉੱਤੇ ਬੈਠੇ ਹਰ ਇੱਕ ਨੂੰ ਵੰਗਾਰਿਆ। ਲੋਕਾਂ ਦੀਆਂ ਨਜ਼ਰਾਂ ਤੋਂ ਬਚਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚਣੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚਣੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚਣੀ ਮੇਲਣੇ। ਆਪ ਤਾਂ ਮੁੰਡੇ ਨੇ ਕੈਂਠਾ ਕਰਵਾਇਆ,
ਆਪ ਤਾਂ ਮੁੰਡੇ ਨੇ ਕੈਂਠਾ ਕਰਵਾਇਆ, ਮੈਨੂੰ ਕਰਵਾ ਦੇ ਛੱਲੇ ਮੁੰਡਿਆ, ਭਾਵੇਂ ਲਾ ਬਠਲਾਂ ਨੇ ਛੱਲੇ ਮੁੰਡਿਆ, ਭਾਵੇਂ ਲਾ ਬਠਲਾਂ ਨੇ ਛੱਲੇ ਮੁੰਡਿਆ।
ਪਵਿੱਤਰ ਦਿਹਾੜਾ ਮਨਾਉਣ ਦਾ ਸਾਨੂੰ ਮੌਕਾ ਮਿਲਿਆ। ਸਾਰੇ ਬੱਚਿਆਂ ਨੇ, ਸਾਰੇ ਟੀਚਰ ਸਾਹਿਬਾਨਾਂ ਨੇ, ਪ੍ਰਿੰਸੀਪਲ ਸਾਹਿਬਾਨਾਂ ਨੇ ਔਰ ਸਾਰੇ ਪ੍ਰਬੰਧਕਾਂ ਨੇ ਤੇ ਬੱਚਿਆਂ ਨੇ ਆਪ ਪੂਰੀ ਸ਼ਿੱਦਤ ਦੇ ਨਾਲ ਇਸ ਪ੍ਰੋਗਰਾਮ ਨੂੰ ਨੇਪਰੇ ਚੜਾਉਣ ਦੀ ਖਾਤਰ ਵਧੀਆ ਡੈਕੋਰੇਟ ਕੀਤਾ ਹੈ, ਖੀਰ ਪੂੜੇ ਪਕਾਏ ਹੈ। ਹੁਣ ਅਸੀਂ ਇਹ ਨਹੀਂ ਚਾਹੁੰਦੇ ਵੀ ਕਿਉਂਕਿ ਤੁਸੀਂ ਖੀਰ ਪੂੜੇ ਵੀ ਖਾਣੇ ਆ, ਅਸੀਂ ਇੱਥੇ ਸਟੇਜ ਨੂੰ ਰਵਾਇਤੀ ਢੰਗ ਨਹੀਂ ਦੇਣਾ, ਇੱਕ ਖੁੱਲੀਆਂ ਤੀਆਂ ਦਾ ਰੂਪ ਹੀ ਦੇਣਾ। ਆਪਾਂ ਸਟੇਜੀ ਪ੍ਰੋਗਰਾਮ ਜ਼ਿਆਦਾ ਨਹੀਂ ਬਣਾਉਣਾ ਇਹਨੂੰ, ਇਸ ਲਈ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ। ਅਸੀਂ ਅਸੀਂ ਕਹਿੰਦੇ ਹਾਂ ਵੀ ਜਿੰਨਾ ਜਿਹੜੇ ਟੀਚਰ ਇੱਥੋਂ ਗਏ ਆ, ਜਿਨ੍ਹਾਂ ਦਾ ਸਨਮਾਨ ਕੀਤਾ, ਉਹਨਾਂ ਨੇ ਬਹੁਤ ਜ਼ਿਆਦਾ ਇੱਥੇ ਕੰਮ ਕੀਤਾ ਹੈ ਤੇ ਤੁਸੀਂ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਹੋ। ਸਾਰਿਆਂ ਦਾ ਹੀ ਧੰਨਵਾਦ, ਜਿਹੜੇ ਵੱਡੇ ਛੋਟੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਵਿੱਚ ਲੱਗੇ ਹੋਏ ਹੈ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਆਓ ਆਪਾਂ ਹੁਣ ਤੀਆਂ ਦਾ ਆਨੰਦ ਮਾਣੀਏ। ਤੀਆਂ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਆਂ ਤੀਜ ਦੀਆਂ ਉੱਪਰ ਅੱਜ ਮੰਚ ਤੇ ਬਿਰਾਜਮਾਨ ਸਮੂਹ ਮੈਨੇਜਮੈਂਟ, ਟੀਚਰ ਸਾਹਿਬਾਨ, ਬਾਹਰੋਂ ਆਏ ਸਾਡੇ ਮਹਿਮਾਨ ਤੇ ਪਿਆਰੇ ਬੱਚਿਓ, ਸਾਨੂੰ ਸਾਡੇ ਬਜ਼ੁਰਗਾਂ ਤੇ ਮਾਣ ਆ ਕਿ ਉਹਨਾਂ ਨੇ ਆਪਣੇ ਹਰੇਕ ਉਮਰ ਵਰਗ ਦੇ ਲੋਕਾਂ ਦੇ ਲਈ ਵੱਖ-ਵੱਖ ਤਿਉਹਾਰ ਬਣਾਏ। ਜਿਵੇਂ ਕੁੜੀਆਂ ਚਿੜੀਆਂ ਦੇ ਲਈ ਇਹ ਤੀਜ ਦਾ ਤੀਆਂ ਤੀਜ ਦੀਆਂ ਤਿਉਹਾਰ ਬਣਾਇਆ ਮਨਾਇਆ ਬਣਾਇਆ ਗਿਆ। ਇਸੇ ਤਰ੍ਹਾਂ ਹਰੇਕ ਰੁੱਤ ਨਾਲ ਸੰਬੰਧਿਤ ਤਿਉਹਾਰ ਨੇ।
ਜਿਵੇਂ ਕਹਿੰਦੇ ਹੁੰਦੇ ਨੇ ਵੀ ਤੀ- ਜਿਹੜਾ ਮੈਨੇਜਮੈਂਟ ਦਾ ਪੂਰੀ ਦਾ ਇਹ ਫੈਸਲਾ ਗਾ ਵੀ ਤੀਆਂ ਦਾ ਤਿਉਹਾਰ ਇੱਕ ਵਿਸ਼ਾਲਤਾ ਦਾ ਸੰਕੇਤ ਆ, ਕੁਦਰਤ ਨਾਲ ਇੱਕ ਮਿੱਕ ਆ। ਬੋਹੜਾਂ, ਨਿੰਮਾਂ, ਪਿੱਪਲਾਂ ਥੱਲੇ ਤੀਆਂ ਪੈਂਦੀਆਂ ਨੇ। ਇਹਨਾਂ ਨੂੰ ਆਪਾਂ ਟੈਂਟਾਂ ਦੇ ਥੱਲੇ ਬੱਝ ਕੇ ਨਹੀਂ ਰੱਖ ਸਕਦੇ ਬੰਨ੍ਹ ਕੇ। ਇਸ ਲਈ ਬੱਚਿਆਂ ਦੇ ਚਾਅ ਪੂਰੇ ਕਰਨ ਦੇ ਲਈ ਪੁਰਾਤਨ ਖਾਣਾ ਗਾ ਜਿਹੜਾ ਇਸ ਰੁੱਤ ਨਾਲ ਜੁੜਿਆ ਹੋਇਆ, ਜਿਹਦੇ ਵਿੱਚ ਖੀਰ ਤੇ ਪੂੜੇ ਆ, ਉਹ ਵੀ ਅੱਜ ਪ੍ਰਬੰਧ ਕੀਤਾ, ਉਹ ਵੀ ਲੰਗਰ ਰੂਪ ਦੇ ਵਿੱਚ ਪ੍ਰਬੰਧ ਕੀਤਾ, ਕਿਉਂਕਿ ਲੰਗਰ ਦੀ ਇੱਕ ਵਿਸ਼ੇਸ਼ ਮਰਿਆਦਾ ਮਹਾਨਤਾ ਬਣ ਜਾਂਦੀ ਹੈ। ਜ- ਲੰਗਰ ਕੀ ਹੁੰਦਾ? ਜਿਹਦੇ ਵਿੱਚ ਤਿਲ ਫੁੱਲ ਭੇਟਾ ਸਾਰੇ ਪਾਉਂਦੇ ਆ। ਤਾਂ ਉਹ ਬੱਚੇ ਵੀ ਘਰਾਂ ਤੋਂ ਤਿਲ ਫੁੱਲ ਭੇਟਾ ਲੈ ਕੇ ਆਏ ਨੇ, ਉਹਨੂੰ ਇੱਕ ਲੰਗਰ ਦਾ ਰੂਪ ਦਿੱਤਾ ਆਪਾਂ ਤੇ ਸਾਰੇ ਅਹ, ਰਲ ਕੇ ਆਪਾਂ ਲੰਗਰ ਛਕਾਂਗੇ ਖੀਰ ਪੂੜਿਆਂ ਦਾ। ਤਾਂ ਇਸ ਤਰ੍ਹਾਂ ਇਸ ਤਿਉਹਾਰ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਦੋਂ ਜਿਹੜਾ ਮੌਸਮ ਆ ਸਖਤ ਹੋ ਜਾਂਦਾ ਗਾ, ਕਦੋਂ ਸਖਤ ਹੁੰਦਾ ਗਾ? ਵਧੀਆ ਜਿਹੜੇ ਸਾਰੇ ਤਿਉਹਾਰ ਚੱਲਦੇ ਆ ਸਾਡੇ, ਮੇਰਾ ਖਿਆਲ ਆ ਬਸੰਤ ਦਾ ਤਿਉਹਾਰ ਆ ਬਸੰਤ ਰੁੱਤ ਦੇ ਵਿੱਚ ਉਹ ਆਖਰੀ ਹੁੰਦਾ ਗਾ। ਬਸੰਤ ਰੁੱਤ ਤੋਂ ਬਾਅਦ ਵਿਸਾਖੀ ਆ ਜਾਂਦੀ ਹੈ, ਵਿਸਾਖੀ ਤੋਂ ਬਾਅਦ ਮੌਸਮ ਆ ਜਿਹੜਾ ਸਖਤ ਹੋ ਜਾਂਦਾ ਗਾ। ਤਾਂ ਮੌਸਮ ਦੀ ਸਖਤੀ ਐ ਸਾਉਣ ਮਹੀਨੇ ਆ ਕੇ ਥੋੜੀ ਜਿਹੀ ਘਟਦੀ ਆ, ਤਾਂ ਤੀਆਂ ਦਾ ਤਿਉਹਾਰ ਆ ਜਿਹੜਾ ਉਸ ਤੋਂ ਲੈ ਕੇ ਦੁਬਾਰਾ ਤਿਉਹਾਰਾਂ ਦੀ ਲੜੀ ਆ ਜਿਹੜੀ ਸ਼ੁਰੂ ਹੋ ਜਾਂਦੀ ਆ। ਤਾਂ ਹੁਣ ਐ ਮੰਨੋ ਵੀ ਤਿਉਹਾਰਾਂ ਦੀ ਲੜੀ ਸ਼ੁਰੂ ਆ, ਜਿਹਦੀ ਜਿਹਦਾ ਪਹਿਲਾ ਤਿਉਹਾਰ ਤੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਤੁਸੀਂ ਵੱਖ-ਵੱਖ ਤਿਉਹਾਰਾਂ ਦਾ ਆਨੰਦ ਮਾਣਦੇ ਜਾਓਗੇ ਪੂਰੇ ਸਾਲ ਦੇ ਦੌਰਾਨ। ਤੇ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ ਇੰਨਾ ਸੋਹਣਾ ਮਨੋਰੰਜਨ ਕੀਤਾ, ਪੁਰਾਤਨ ਬੋਲੀਆਂ, ਵਧੀਆ ਮਿਆਰੀ ਬੋਲੀਆਂ ਪਾਈਆਂ ਤੇ ਗਿੱਧਾ ਪੇਸ਼ ਕੀਤਾ।
ਪਰਲੇ ਬਾਜ਼ਾਰ ਨੀ ਮੈਂ ਵੰਗ ਕਜਰੇ ਨੀ ਅੱਡ ਹੋਊਂਗੀ ਦਰਾਣੀ ਤੇਰੇ ਪਤਲੇ ਨੀ ਅੱਡ ਹੋਊਂਗੀ ਦਰਾਣੀ ਤੇਰੇ ਪਤਲੇ ਨੀ ਅੱਡ ਹੋਊਂਗੀ ਦਰਾਣੀ ਤੇਰੇ ਬਦਲੇ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ। ਕਸੀਦਾ ਕੱਢ ਰਹੀਆਂ ਤੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਐ? ਬਾਬਲ ਮੇਰੇ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿਕਲੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਵੀਰੇ ਮੇਰੇ ਕਾਜ ਰਚਾਏ, ਮੈਂ ਪਰਦੇਸਣ ਹੋ ਰਹੀ ਆਂ।
ਆਹ ਤਾਂ ਠੀਕ ਫਿਰ ਆਪਾਂ ਨੂੰ। ਕਰੋ ਵੀ ਮੈਂ ਤੁਹਾਨੂੰ ਦੱਸਦਾ। ਉਹ ਭਰਤਾ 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 ਦੁੱਧ ਦਾ ਗਲਾਸ ਮੰਗਿਆ, ਉਹਨੇ ਕੰਗਣੀ ਬਰੋਬਰ ਕਰਤਾ। ਭਰਤਾ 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 ਦੁੱਧ ਦਾ ਗਲਾਸ ਮੰਗਿਆ, ਉਹਨੇ ਕੰਗਣੀ ਬਰੋਬਰ ਕਰਤਾ। ਵੀ ਕੋਤਲੋ ਦੀ ਮੁੰਦਰੀ ਵਿੱਚ ਸੋਹਣੇ ਯਾਰ ਨੇ ਨਗੀਨਾ ਜੜਤਾ। ਹੱਸਦੀ ਨੇ ਦਿਲ ਮੰਗਿਆ, ਦਿਲ ਮੰਗਿਆ, ਕੱਢ ਕੇ ਤਲੀ ਤੇ ਧਰਤਾ। ਹੱਸਦੀ ਨੇ ਦਿਲ ਮੰਗਿਆ, ਦਿਲ ਮੰਗਿਆ, ਕਰਤਾ। ਛਾਵਾਂ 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 ਲੋਕਟ ਬਣ ਮਿੱਤਰਾ, ਤੈਨੂੰ ਚੁੰਮ ਕੇ ਗਲੇ ਵਿੱਚ ਪਾਵਾਂ। ਕੋਲਾਂ ਛਾਵਾਂ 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 ਲੋਕਟ ਬਣ ਮਿੱਤਰਾ, ਤੈਨੂੰ ਚੁੰਮ ਕੇ ਗਲੇ ਵਿੱਚ ਪਾਵਾਂ। ਕੋਲਾਂ ਕੂਕਦੀਆਂ ਵੇ ਕੋਲਾਂ ਕੂਕਦੀਆਂ, ਕਿਤੇ ਬੋਲ ਵੇ ਚੰਦਰਿਆ ਕਾਵਾਂ। ਮਿੱਤਰਾਂ ਦੇ ਫੁਲਕੇ ਨੂੰ ਫੁਲਕੇ ਨੂੰ ਨੀ ਮੈਂ ਖੰਡ ਦਾ ਪੜਥਣ ਲਾਵਾਂ। ਮਿੱਤਰਾਂ ਦੇ ਫੁਲਕੇ ਨੂੰ ਫੁਲਕੇ ਨੂੰ ਨੀ ਮੈਂ ਖੰਡ ਦਾ ਪੜਥਣ ਲਾਵਾਂ।
Happy birthday sir.
ਆਓ ਜੀ, ਮੈਂ ਤੁਹਾਨੂੰ।
ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ।
ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ।
ਹਨੇਰੀਆਂ ਹਨੇਰੀਆਂ ਹਨੇਰੀਆਂ, ਕਾਲੀ ਪੱਗ ਬੰਨ ਲੈਣ ਦੇ, ਸਾਡੇ ਬਾਗ ਵਿੱਚ ਮਿਰਚਾਂ ਬਥੇਰੀਆਂ।
ਕਾਲੀ ਪੱਗ ਬੰਨ ਲੈਣ ਦੇ, ਸਾਡੇ ਬਾਗ ਵਿੱਚ ਮਿਰਚਾਂ ਬਥੇਰੀਆਂ। ਕਾਲੀ ਪੱਗ ਬੰਨ ਲੈਣ ਦੇ, ਸਾਡੇ ਬਾਗ ਵਿੱਚ ਮਿਰਚਾਂ ਬਥੇਰੀਆਂ।
ਕਮੇਟੀ ਨੂੰ ਦਿਲ ਦੀਆਂ ਗਹਿਰਾਈਆਂ ਜੀ ਆਇਆਂ ਨੂੰ ਕਹਿੰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਸਾਡੇ ਇਸ ਪ੍ਰੋਗਰਾਮ ਦਾ ਪੂਰੀ ਤਰ੍ਹਾਂ ਆਨੰਦ ਮਾਣਨਗੇ ਔਰ ਸਾਡੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨਗੇ। ਜੇ ਕੋਈ ਕਿਸੇ ਕਿਸਮ ਦੀ ਸਾਡੇ ਤੋਂ ਕਮੀ ਰਹਿ ਜਾਂਦੀ ਹੈ ਤਾਂ ਉਹਦੇ ਲਈ ਅਸੀਂ ਮਾਫੀ ਮੰਗਾਂਗੇ ਔਰ ਅੱਗੇ ਤੋਂ ਹੋਰ ਉਤਸ਼ਾਹ ਦੇ ਨਾਲ ਇਸ ਨੂੰ।
ਨੱਚੀਏ ਨੂੰ ਸੱਸ ਨੱਚੀਏ, ਹਾਣੀ ਨੱਚੀਏ ਨੂੰ ਸੱਸ ਨੱਚੀਏ।
ਜੇ ਮੁੰਡਿਆ ਤੂੰ ਮੈਨੂੰ ਹੱਸਦੀ ਵੇਖਣਾ,
ਜੇ ਮੁੰਡਿਆ ਤੂੰ ਮੈਨੂੰ ਹੱਸਦੀ ਵੇਖਣਾ,
ਸੱਸ ਨੂੰ ਸਲੇਟ ਫੜਾ ਦੇ ਵੇ, ਇਹਨੂੰ ਪਹਿਲੀ ਵਿੱਚ ਪੜ੍ਹਨਾ
ਲਾ ਦੇ ਵੇ, ਇਹਨੂੰ ਪਹਿਲੀ ਵਿੱਚ ਪੜਨਾ ਲਾ ਦੇ ਵੇ, ਇਹਨੂੰ ਪਹਿਲੀ ਵਿੱਚ ਪੜਨਾ ਲਾ ਦੇ ਵੇ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਸਹੁਰੇ ਦੇ ਵੀ ਘੁੰਗਰੂ ਬਣਾ ਦੇ ਵੇ, ਨੂੰ ਹੱਸੀਆਂ ਵਾਲਾ ਫਰਸ਼ ਹਟਾ ਦੇ ਵੇ, ਨੂੰ ਹੱਸੀਆਂ ਵਾਲਾ ਫਰਸ਼ ਹਟਾ ਦੇ ਵੇ, ਨੂੰ ਹੱਸੀਆਂ ਵਾਲਾ ਫਰਸ਼ ਹਟਾ ਦੇ ਵੇ।
ਨੀ ਮੈਨੂੰ ਕਹਿੰਦਾ ਬੱਕਰੀ ਮੈਂ ਜੇਠਾ ਸੂਰਮਿਆ, ਹੱਥ ਵਿਚਾਲੇ ਟੱਕਰੀ ਮੈਂ ਜੇਠਾ ਸੂਰਮਿਆ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਕੋਟ ਜੇਠ ਨੂੰ
ਅੱਗ ਲੱਗ ਜੇ ਸਣੇ ਪਜਾਮੇ,
ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ।
ਚਲੋ ਬੱਚੇ।
ਜੇਠ ਨੇ ਜਠਾਣੀ ਕੁੱਟੀ, ਇੰਨੀ ਕੁੜਤੀ ਪਾੜ ਗਈ।
ਜੇਠ ਨੇ
ਜਠਾਣੀ ਕੁੱਟੀ, ਇੰਨੀ ਕੁੜਤੀ ਪਾੜਤੀ। ਜੇਠ ਨੇ ਜਠਾਣੀ ਕੁੱਟੀ, ਇੰਨੀ ਕੁੜਤੀ ਪਾੜਤੀ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ।
ਮੈਂ ਪਾ ਲਿਆ ਸ਼ਰਦਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਅਗਰਬੱਤੀ ਕੁੜੀਏ ਨੀ ਧੂਪ ਕੁੜੀਏ, ਜੇਠ ਹੁੰਦੇ ਆ ਰੱਬ ਦਾ ਰੂਪ ਕੁੜੀਏ, ਜੇਠ ਹੁੰਦੇ ਆ ਰੱਬ ਦਾ ਰੂਪ ਕੁੜੀਏ, ਜੇਠ ਹੁੰਦੇ ਆ।
ਜੇਠ ਦਿੰਦੇ ਆ ਮੁੰਡਿਆਂ ਨੂੰ
ਆਓ ਜੀ, ਆਪਾਂ ਪਿੰਡ ਵਿੱਚ ਆਪਾਂ ਵੀ ਦੋ ਚਾਰ ਬੋਲੀਆਂ, ਜਿਹਨੂੰ ਬੋਲੀਆਂ ਬੋਲੀਆਂ ਪਾਓ, ਗੇੜਾ ਦਿਓ ਗਿੱਧੇ ਦੇ ਵਿੱਚ। ਉਸ ਤੋਂ ਬਾਅਦ ਬੱਚਿਆਂ ਦੇ ਹਵਾਲੇ ਆਪਾਂ ਸਾਰਾ ਪ੍ਰੋਗਰਾਮ ਕਰਨਾ। Thank you ਜੀ।
ਹਾਂਜੀ ਪ੍ਰਿੰਸੀਪਲ ਸਾਹਿਬ, ਅਹ, ਅੱਜ ਇੱਕ ਹੋਰ ਵੀ ਬੜੀ ਕੀ ਕਹਿ ਕਿ ਸਰਪ੍ਰਾਈਜ਼ ਹੈ ਤੁਹਾਡੇ ਸਾਰਿਆਂ ਲਈ। ਅੱਜ ਸਾਡੇ ਮਾਣਯੋਗ ਡਾਇਰੈਕਟਰ ਸਾਹਿਬ ਦਾ ਜਨਮ ਦਿਨ ਹੈ ਤੇ ਉਹਨਾਂ ਨੂੰ ਸਮਰਪਿਤ ਨੇ ਤੀਆਂ।
ਅੰਗਰੇਜ਼ੀ ਵਿਭਾਗ ਦੇ ਸਾਡੇ ਸ਼ਰਨ ਮੈਡਮ ਨੂੰ
ਕਿਉਂਕਿ ਮੈਡਮ ਦੀ ਮੈਰਿਜ ਵੀ ਹੈ ਨਾ ਹੁਣ।
ਆਸ਼ੀਰਵਾਦ ਦਿੰਦੇ ਹੋਏ ਫੁਲਕਾਰੀ ਨੂੰ ਸਰ ਨੇ, ਜਿਵੇਂ ਕਹਿੰਦੇ ਹੁੰਦੇ ਆ ਨਾ, ਰੱਤਾ ਸਾਨੂੰ ਲਪੇਟਾ, ਬਹੁਤ ਹੀ ਪਿਆਰ ਦੇ ਨਾਲ ਸਰ ਆਸ਼ੀਰਵਾਦ ਦੇ ਰਹੇ ਨੇ। ਸਾਡੇ ਅੰਗਰੇਜ਼ੀ ਵਿਭਾਗ ਦੇ ਜਿਹੜੇ ਮੁਖੀ ਸ਼ਰਨ ਮੈਡਮ ਸਾਡੇ ਵਿੱਚੋਂ ਵਿਦਾ ਹੋ ਕੇ, ਸਾਡੇ ਵਿੱਚੋਂ ਵੀ ਵਿਦਾ ਹੋ ਕੇ ਤੇ ਪੇਕਿਆਂ ਦੇ ਪਿੰਡੋਂ ਵੀ ਵਿਦਾ ਹੋ ਕੇ, ਅਸੀਂ ਤਾਂ ਭਾਈ ਹੁਣੀ ਕੁੜੀਏ ਤੇਰੇ ਸਿਰ ਤੇ ਫੁਲਕਾਰੀ ਦੇਤੀ। ਸਰ ਨੇ ਸਾਰਿਆਂ ਤੋਂ ਪਹਿਲਾਂ ਜਿਹੜਾ ਸ਼ਗਨ ਸਰ ਨੇ ਕੀਤਾ। ਸਰ, ਆਏ ਨਾ ਸ਼ਗਨ ਕਰੋ ਜੀ, ਸ਼ਗਨ ਵੀ ਕਰੋ। ਕੱਚਾ ਸ਼ਗਨ ਹੋ ਗਿਆ ਜੀ, ਪੱਕਾ ਸ਼ਗਨ ਕਰੋ ਜੀ। ਇਹ ਭਾਈ ਕੁੜੀਏ ਸਾਂਭ ਕੇ ਰੱਖੀ। ਸਰ ਨੇ ਸਾਰਿਆਂ ਤੋਂ ਪਹਿਲਾਂ ਸ਼ਗਨ ਤੇ ਆਸ਼ੀਰਵਾਦ ਬੱਚੇ ਨੂੰ ਦਿੱਤਾ ਹੈ ਕਿ ਜਿਉਂਦੀ ਵਸਦੀ ਰਵੇ, ਖੁਸ਼ੀਆਂ ਮਾਣੇ। ਬੜਾ ਪਿਆਰ ਤੇ ਨਿੱਘ ਲੈ ਕੇ ਮੈਡਮ ਇੱਥੋਂ ਜਾ ਰਹੇ ਨੇ ਤੇ ਮੈਡਮ ਇਮੋਸ਼ਨਲ ਵੀ ਨੇ
ਅਮਨ ਸ਼ਰਮਾ ਮੈਡਮ।
ਇੱਥੋਂ ਜਾਣ ਦਾ। ਨੈਕਸਟ ਜੋ ਹੈ ਸਾਡੇ ਰਾਜਨੀਤੀ ਵਿਭਾਗ ਦੇ ਮੈਡਮ ਪ੍ਰੋਫੈਸਰ ਅਮਨ ਸ਼ਰਮਾ ਜੀ, ਬਹੁਤ ਹੀ ਮਿਹਨਤੀ ਅਤੇ ਸਿਰੜੀ ਪ੍ਰੋਫੈਸਰ ਅਮਨ ਸ਼ਰਮਾ ਮੈਡਮ, ਅਸੀਂ ਤੁਹਾਨੂੰ ਵਿਦਾ ਨਹੀਂ ਕਰ ਰਹੇ, ਤੁਸੀਂ ਆਉਣਾ ਹੈ ਵਾਪਸ।
ਇਹਨਾਂ ਦਾ ਹੁਣ ਗਿੱਧਾ ਦੇਖਾਂਗੇ ਜੀ ਆਪਾਂ। ਇਹਨਾਂ ਦਾ ਹੁਣ ਗਿੱਧਾ ਦੇਖਾਂਗੇ।
ਇਹ ਨਾ ਸੋਚਿਓ ਵੀ ਭਾਈ ਮੈਨੂੰ ਫੁਲਕਾਰੀ ਭੇਟ ਕਰਤੀ ਕਾਲਜ ਵਾਲਿਆਂ ਨੇ, ਤੁਸੀਂ ਉਸ ਤਰੀਕੇ ਨਾਲ ਨਹੀਂ ਲੈਣਾ ਗੱਲ ਨੂੰ। ਮੈਡਮ ਵਾਪਸ ਆਉਣਗੇ ਸਾਡੇ ਵਿਚਕਾਰ ਤੇ ਅਸੀਂ ਇਹਨਾਂ ਦਾ ਸਵਾਗਤ ਕੀਤਾ ਜੀ ਕਾਲਜ ਆਉਣ ਤੇ ਤਹਿ ਦਿਲੋਂ।
ਸੋਨਦੀਪ ਮੈਡਮ,
ਸਾਡੇ ਬਹੁਤ ਹੀ ਬਹੁਤ ਮਿਹਨਤ ਦੇ ਨਾਲ ਐਫਟੀ ਵਿਭਾਗ ਦੇ ਮੁਖੀ ਸੋਨਦੀਪ ਮੈਡਮ, ਕਲੈਪਿੰਗ ਕਰ ਦਿਓ ਬੇਟਾ ਜ਼ੋਰਦਾਰ।
ਕੁਲਦੀਪ ਮੈਡਮ ਦਾ ਸਨਮਾਨ। ਇਹਨਾਂ ਨੂੰ ਮਿਸ ਕੀਤਾ ਜੀ ਇਸ ਪ੍ਰੋਗਰਾਮ 'ਚ, ਕਿਉਂਕਿ ਅੱਗੇ ਡੈਕੋਰੇਸ਼ਨ ਦਾ ਕੰਮ ਸਾਰਾ ਥੋੜਾ ਜਿਹਾ ਮੈਨੂੰ ਜ਼ਿਆਦਾ ਮੁਸ਼ੱਕਤ ਕਰਨੀ ਪਈ।
ਹਾਂਜੀ, ਮੈਡਮ ਦੇ ਗਿਲੇ ਸ਼ਿਕਵੇ ਔਰ ਪਿਆਰ ਜਿਹੜਾ ਲੈਂਦੇ ਹੋਏ ਮੈਡਮ ਕਾਲਜ ਦੇ ਵਿਹੜੇ ਆਏ। Thank you madam.
Kuldeep madam ਦਾ ਸਨਮਾਨ ਫਿਰ ਜਸਵਿੰਦਰ ਸਰ ਤੁਸੀਂ ਕਰੋ।
ਕਦੋਂ ਚੰਦਰੀ ਵਿਛੋੜੇ ਪਾਵੇ, ਸੌਣ ਦੀ ਪੰਜੀਆਂ ਕਰੇ। ਕਦੋਂ ਝੜਦੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾਂ ਸੀਰਨੀ। ਕਦੋਂ ਝੜਦੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾਂ ਸੀਰਨੀ। ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ। ਡੱਬੀਆਂ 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 ਪੀਂਘਾਂ ਝੂਟਦੀ ਨੂੰ, ਨਜ਼ਰਾਂ ਬੜੀਆਂ ਲੱਗੀਆਂ ਪੀਂਘਾਂ ਝੂਟਦੀ ਨੂੰ, ਨਜ਼ਰਾਂ ਬੜੀਆਂ ਲੱਗੀਆਂ ਪੀਂਘਾਂ ਝੂਟਦੀ ਨੂੰ।
ਮੇਰੀ ਮਰ ਗਈ ਸੱਸ ਕੁੜੇ, ਮੈਂ ਘੁੰਡ ਵਿੱਚ ਲੈਂਦੀ ਹੱਸ ਕੁੜੇ, ਮੈਂ ਲੰਬੇ ਪਾਏ ਬਹਿਣ ਕੁੜੇ, ਮੁੰਡਿਆਂ ਨੂੰ ਦੌਰੇ ਪੈਣ ਕੁੜੇ। ਮੇਰੇ ਦਿਲ ਦੀ, ਮੇਰੇ ਦਿਲ ਦੀ, ਮੇਰੇ ਦਿਲ ਦੀ ਰੀਤ ਪਕਾ ਦੋ ਨੀ ਮੇਰੇ ਸਹੁਰੇ, ਸਹੁਰੇ ਸਾਕ ਕਰਾ ਦੋ ਨੀ ਮੇਰੇ ਸਹੁਰੇ, ਸਹੁਰੇ ਸਾਕ ਕਰਾ ਦੋ ਨੀ ਮੇਰੇ ਸਹੁਰੇ, ਸਹੁਰੇ। ਵਾਲਿਆ ਗੜ ਹੌਲੀ ਹੌਲੀ ਤੋਰ, ਗੱਡੀ ਨੇ ਵਾਲਿਆ ਗੜ ਹੌਲੀ ਹੌਲੀ ਤੋਰ। ਮੇਰੇ ਧੜਕਣਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ। ਮੇਰਾ ਵੀਰਾ ਹੱਥ ਵਿੱਚ ਨੀ ਜਿਹਦੇ ਸੋਨੇ ਦੀ
ਕਲਮ, ਹੱਥ ਵਿੱਚ ਨੀ ਜਿਹਦੇ ਸੋਨੇ ਦੀ ਕਲਮ, ਹੱਥ ਵਿੱਚ ਨੀ ਜਿਹਦੇ ਸੋਨੇ ਦੀ ਕਲਮ। ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ। ਛੰਨੇ ਉੱਤੇ
ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲ ਦੇ ਵਿਹੜੇ ਦੀਆਂ ਜ਼ੋਰ ਲੱਗੀਆਂ, ਮੇਰੇ ਬਾਬਲ ਦੇ ਵਿਹੜੇ ਦੀਆਂ ਜ਼ੋਰ ਲੱਗੀਆਂ। ਖੂਹਾਂ ਦਾ ਪਾਣੀ ਪੀਂਦੀ ਆਂ ਮੈਂ ਤਾਰ ਕੇ, ਬੱਚੀਆਂ ਖੂਹਾਂ ਦਾ ਪਾਣੀ ਪੀਂਦੀ ਆਂ ਮੈਂ ਤਾਰ ਕੇ। ਮੈਂ ਪੰਜਾਬਣ ਜੱਟੀ
ਬੋਲੀ ਪਾਉਣੀ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਲਲਕਾਰ ਕੇ। ਨਾਨਕਾ ਆ ਗਿਆ ਜੀ ਪਿੰਡ ਮੇਲ ਨਾਨਕਾ, ਆ ਗਿਆ ਜੀ ਪਿੰਡ ਮੇਲ ਨਾਨਕਾ, ਆ ਗਿਆ ਜੀ ਪਿੰਡ ਮੇਲ ਨਾਨਕਾ।
ਨਾਨਕੇ ਆਏ ਨੇ ਜੀ, ਨਾਨਕੇ
ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ। ਮੇਰੇ ਪੁੱਤ ਦੀਆਂ ਕੰਧਾਂ ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਮੁੰਡਾ ਨੀ ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਮੁੰਡਾ ਨੀ ਵਿੱਚ ਸ਼ਰੀਕੇ ਦੇ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਲਿਆਏ ਛਾਪਾਂ ਛੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ। ਇਹਨਾਂ ਨਾਨਕਿਆਂ ਦੀ ਰੜੇ ਪਮੀਰੀ ਬੋਲੇ, ਇਹਨਾਂ ਨਾਨਕਿਆਂ ਦੇ ਰੜੇ ਪਮੀਰੀ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਬੋਲੇ। ਪਿਆਰੇ ਗੋਦੀ ਰੱਖੀ ਚਾਚੇ ਨੇ ਚਾਚੀ ਲਾਡਲੀ ਰੱਖੀ, ਤੇਰਾ ਮੁੰਨ ਕੇ ਬਚਾਲੇ ਗੋਦੀ ਰੱਖੀ, ਚਾਚੇ ਨੇ ਚਾਚੀ ਲਾਡਲੀ ਰੱਖੀ। ਮਾਮੀ ਖੰਡ ਦਾ ਖੇਡਣਾ ਲੈ ਕੇ ਉੱਡ ਗਿਆ ਤਾਨ, ਮਾਮੀ ਖੰਡ ਦਾ ਖੇਡਣਾ ਲੈ ਕੇ ਉੱਡ ਗਿਆ ਤਾਨ, ਮਾਮੀ ਖੰਡ ਦਾ ਖੇਡਣਾ ਲੈ ਕੇ ਉੱਡ ਗਿਆ ਤਾਨ। ਰੱਖਣੀ ਕੇ ਜਾਵੇ ਗਵਾਂਢੀਓ, ਰੱਖਣੀ ਕੇ ਜਾਵੇ। ਮਾਮੀ ਨਿਕਲ ਚੱਲੀ, ਮਾਮੀ ਨਿਕਲ ਜਾਂਦੀ ਕੇ ਡੱਬਾ ਗਵਾਂਢੀਓ, ਹਾਏ ਡੱਬਾ ਜਵਾਬ ਦੇਈ ਜਾਂਦੀ ਆ, ਹਾਏ ਮੇਰੇ ਰੱਬਾ, ਜਵਾਬ ਦੇਈ ਜਾਂਦੀ ਆ, ਹਾਏ ਮੇਰੇ ਰੱਬਾ। ਪਜਾਮਾ ਚਿੱਟਾ ਪਾਈਦਾ, ਮਾਮਾ ਪਿੱਛੇ ਮਾਮੇ ਨੂੰ ਪਜਾਮਾ ਚਿੱਟਾ ਪਾਈਦਾ, ਮਾਮਾ ਬੱਲੀ ਪਾਉਂਦਾ ਪਜਾਮਾ ਚਿੱਟਾ ਪਾਈਦਾ, ਮਾਮੀ ਕਹਿੰਦੀ ਪਾਵੇ ਨਾ ਉੱਤੋਂ ਦੀ ਕਮਾਈ ਦਾ, ਮਾਮੀ ਕਹਿੰਦੀ ਪਾਵੇ ਨਾ ਉੱਤੋਂ ਦੀ ਕਮਾਈ ਦਾ। ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ, ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ।
ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਜੀ। ਸੋ ਇਹਨਾਂ ਦੇ ਆਉਣ ਤੇ ਬੱਚਿਆਂ ਨੂੰ ਜੋ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ। ਕਹਿੰਦੇ ਕਿ ਤੀਆਂ ਦਾ ਪ੍ਰੋਗਰਾਮ ਜਿਹੜਾ ਹੈ, ਧੀਆਂ ਦਾ ਪ੍ਰੋਗਰਾਮ ਹੈ। ਕੁੜੀਆਂ ਜਿਵੇਂ ਬੋਲੀ ਪਾਉਂਦੀਆਂ ਨੇ ਕਿ ਤੇਰੀ ਜੀਵੇ ਬਲਦਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ। ਇਹਦੇ ਜਿਹੜੇ ਬਹੁਤ ਡੂੰਘੇ ਅਰਥ ਛਿਪੇ ਹੋਏ ਨੇ ਕਿ ਧੀਆਂ ਆਪਣੇ ਬਾਬਲ ਨੂੰ ਅਸੀਸ ਦਿੰਦੀਆਂ ਨੇ ਕਿ ਤੇਰੀ ਜੀਵੇ ਬਲਦਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ। ਅੱਜ ਇਹ ਬੱਚੀਆਂ ਰਿਸਪੈਕਟਡ ਮੈਨੇਜਮੈਂਟ ਨੂੰ ਆਸ਼ੀਰਵਾਦ ਦੇ ਰਹੀਆਂ ਨੇ ਕਿ ਕਾਲਜ।
ਜਿਹੜੀਆਂ ਆਪਣੇ ਜਦੋਂ ਸਹੁਰੇ ਘਰ ਜਾਂਦੀਆਂ ਤੇ ਅੱਗੇ ਇਸ ਤਰ੍ਹਾਂ ਸਿਸਟਮ ਨਹੀਂ ਹੁੰਦਾ ਸੀ, ਨਾ ਕਾਰਾਂ ਹੁੰਦੀਆਂ ਸੀ, ਨਾ ਵੱਡੇ ਵੱਡੇ ਇਸ ਤਰ੍ਹਾਂ ਦੇ, ਜਦੋਂ ਮਤਲਬ ਆਪਾਂ ਕਹਿ ਦਿੰਦੇ ਹਾਂ ਵੀ ਵੱਡੇ ਵੱਡੇ ਸਾਧਨ ਜਿਹੜੇ ਸਮਾਜ ਦੇ ਵਿੱਚ ਹੁਣ ਚੱਲ ਰਹੇ ਹੈ ਵੀ ਮੀਲਾਂ ਦਾ ਸਫ਼ਰ ਘੰਟਿਆਂ 'ਚ ਹੋ ਗਿਆ। ਪਹਿਲਾਂ ਇਹ ਨਹੀਂ ਹੁੰਦਾ ਸੀ। ਪਹਿਲਾਂ ਜਦੋਂ ਸਾਉਣ ਚੜ ਜਾਂਦਾ, ਪੂਰਾ ਤੀਹ ਦਿਨ, ਇਕੱਤੀ ਦਿਨ ਕੁੜੀਆਂ ਜਿਹੜੀਆਂ ਆਪਦੇ ਪੇਕੀ ਰਹਿੰਦੀਆਂ, ਆਪਣੀਆਂ ਸਹੇਲੀਆਂ ਦੇ ਨਾਲ ਗੱਲਾਂ ਬਾਤਾਂ ਕਰਦੀਆਂ, ਉਹ ਮਨ ਦੇ ਬਲਬਲੇ ਜਿਹੜੇ ਸਾਂਝੇ ਕਰਦੀਆਂ। ਇੱਕ ਵਾਰ ਫੇਰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮਾਨਯੋਗ ਮਨੀਸ਼ ਕਮੇਟੀ।
ਤੀਆਂ ਤੀਜ ਦੀਆਂ ਇਹ ਬੱਚਿਆਂ ਵੱਲੋਂ ਸੱਭਿਆਚਾਰਕ ਰੰਗ ਪੇਸ਼ ਕਰ ਰਹੇ ਆ। ਸੋ ਯਾਰੋ, ਉਸ ਮਨੋਰੰਜਨ ਦਾ ਕੀ ਫਾਇਦਾ, ਭੈਣ ਭਾਈ ਇੱਕ ਜਗ੍ਹਾ ਨਹੀਂ ਬਹਿ ਸਕਦੇ। ਹੱਦ ਹੁੰਦੀ ਹੈ ਹਰ ਇੱਕ ਗੱਲ ਦੀ ਹੀ, ਹੱਦੋਂ ਲੰਘੀਏ ਲੋਕ ਨਹੀਂ ਸਹਿ ਸਕਦੇ। ਕੋਈ ਕਹੇ ਬੇਸ਼ੱਕ ਨਾ ਕਹੇ, ਸੋਨੂੰ ਅਸੀਂ ਕਹੇ ਬਗੈਰ ਨਹੀਂ ਰਹਿ ਸਕਦੇ। ਸਸਤੇ ਬੋਲ ਕੁਚੱਜੀਆਂ ਹਰਕਤਾਂ ਨੂੰ ਅਸੀਂ ਸੱਭਿਆਚਾਰ ਨਹੀਂ ਕਹਿ ਸਕਦੇ। ਸਾਡਾ ਅਸਲੀ ਸੱਭਿਆਚਾਰ ਇਹ ਹੈ। ਹੁਣ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਤਿਕਾਰਯੋਗ ਮੈਡਮ ਰਾਜਵਿੰਦਰ ਜੀ।
ਹਾਂਜੀ।
ਕੱਟ ਕੇ ਲਿਆਂਦਾ ਬਤਾਊਂ ਨੀ ਮੇਰੇ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਮੇਰੇ ਸਾਈਕਲ ਤੇ। ਬੋਲਣ ਮੋਰ ਵੇ ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ। ਪੱਚੀਆਂ ਖੂਹਾਂ ਦਾ ਪਾਣੀ ਪੀਨੀ ਆ ਮੈਂ ਤਾਰ ਕੇ, ਪੱਚੀਆਂ ਖੂਹਾਂ ਦਾ ਪਾਣੀ ਪੀਨੀ ਆ ਮੈਂ ਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ। ਗੜੇ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੜੇ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੈਂ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਮਰਜ਼ੀ ਕਰਨੀ, ਤਕੜੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ। ਇੱਕ ਚਿੱਤ ਕਰਦਾ ਤਵੀਤ ਕਰਾਦਾ, ਇੱਕ ਚਿੱਤ ਕਰਦਾ ਧਾਗਾ, ਇੱਕ ਚਿੱਤ ਕਰਦਾ।
ਚਿੱਤ ਕਰਾਦਾ, ਇੱਕ ਚਿੱਤ ਕਰਦਾ ਸਾਗਾ। ਮੇਰੇ ਵੀਰੇ ਦਾ ਅਫਸਰ ਵਰਗਾ ਸਾਬਣ, ਮੇਰੇ ਵੀਰੇ ਦਾ ਅਫਸਰ ਵਰਗਾ ਸਾਬਣ, ਮੇਰੇ ਵੀਰੇ ਦਾ ਅਫਸਰ ਵਰਗਾ ਸਾਬਣ, ਮੇਰੇ ਵੀਰੇ ਦਾ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਖਾਣੇ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ,
ਖਾਣੇ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ।
ਤੂੰ ਕਾਹਦਾ ਪਟਵਾਰੀ ਵਿੱਚ ਚਿੱਠੀਆਂ ਮੈਂ
ਲਿਖਦੀ, ਤੂੰ ਕਾਹਦਾ ਪਟਵਾਰੀ ਵਿੱਚ ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ ਵਿੱਚ ਚਿੱਠੀਆਂ ਮੈਂ ਲਿਖਦੀ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮਾਏ ਨੀ ਦਿਲ ਨਾ ਲੱਗਦਾ ਕੱਲਿਆਂ, ਮਾਏ ਨੀ ਦਿਲ ਨਾ ਲੱਗਦਾ ਕੱਲਿਆਂ। ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਪੀੜੀ ਲਿਆ ਦੇ ਤੂੰ ਵਿਸਾਈ ਦਾ ਕੱਟਿਆ ਕਰੂ, ਕੱਟਿਆ ਕਰੂ ਤੇਰੀ ਨੂੰ ਵਿਸਾਈ ਦਾ ਕੱਟਿਆ ਕਰੂ, ਕੱਟਿਆ ਕਰੂ ਤੇਰੀ ਨੂੰ ਵਿਸਾਈ ਦਾ ਕੱਟਿਆ ਕਰੂ, ਕੱਟਿਆ ਕਰੂ ਤੇਰੀ ਨੂੰ ਵਿਸਾਈ ਦਾ ਕੱਟਿਆ ਕਰੂ। ਚਿੱਟਾ ਕਬੂਤਰ ਅੱਖੀਆਂ ਸ਼ਰਬ ਦੀ, ਚਿੱਟਾ ਕਬੂਤਰ ਅੱਖੀਆਂ ਸ਼ਰਬ ਦੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਛੰਨੇ ਉੱਤੇ ਛੰਨਾ ਛੰਨਾ।